ਹਾਏ ਓ ਰੱਬਾ, ਕੌਣ ਕਹਿੰਦਾ ਕਿ ਜੇ ਕੋਈ ਬੰਦਾ ਦਾਰੂ ਪੀ ਲਵੇ ਤੇ ਉਹਦੇ ਜਵਾਕ ਨਹੀਂ ਹੁੰਦੇ? ਦਾ ਹੱਦ ਹੋ ਗਈ।
ਜਿਹੋ ਜੀ ਆਪ ਫੇਰ ਖਾਂਦਾ ਪੁੱਤ।
ਆਪ ਨੂੰ ਤਾਂ ਮੱਤ ਘੱਟ, ਆਪ ਨੂੰ ਤਾਂ ਮੱਤ ਹੈ ਨਹੀਂ ਤੇ ਜਵਾਕਾਂ ਨੂੰ ਕੀ ਦਊ।
ਰਾਤ ਕੰਮ ਸੈੱਟ ਸੀ ਬਾਈ ਦਾ ਪੂਰਾ।
ਕੌਣ ਕਹਿੰਦਾ ਏ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇ ਜਵਾਕ ਹਾਏ ਓ ਰੱਬਾ, ਕੌਣ ਕਹਿੰਦਾ ਕਿ ਜੇ ਕੋਈ ਬੰਦਾ ਦਾਰੂ ਪੀ ਲਵੇ ਤੇ ਉਹਦੇ ਜਵਾਕ ਨਹੀਂ ਹੁੰਦੇ?
ਕਿਸੇ ਨੂੰ ਮੱਤ ਨਹੀਂ ਦੇਣੀ।
ਦਾ ਹੱਦ ਹੋ ਗਈ। ਮੱਤ ਮੈਂ ਕਿਹਨੂੰ ਦੇਣੀ? ਆਪ ਨੂੰ ਤਾਂ ਮੱਤ ਹੈ ਨਹੀਂ।
ਮੈਂ ਕਿਹਨੂੰ ਮੱਤ ਦੇ ਲੇਗਾ ਜਿਹੋ ਜੀ ਆਪ ਫੇਰ ਖਾਂਦਾ ਪੁੱਤ।
ਆਪ ਨੂੰ ਤਾਂ ਮੱਤ ਘੱਟ, ਆਪ ਨੂੰ ਤਾਂ ਮੱਤ ਹੈ ਨਹੀਂ ਤੇ ਜਵਾਕਾਂ ਨੂੰ ਕੀ ਦਊਂਗਾ।
ਪਤਾ ਪਤਾ ਕਲੇਸ਼ ਵਾਕਈ ਫੁੱਲ ਘਰੇ ਪਤਾ ਲੱਗ ਚੁੱਕਾ। ਤੇ ਮੌਲਿਕ ਚੀਮਾ ਦਾ ਜਨਮ ਦਿਨ ਸੀ, ਜਨਮ ਦਿਨ ਨੇ ਕਲੇਸ਼ ਪਵਾਤਾ। ਚੀਮਾ ਸਾਹਿਬ ਮੋਟੇ ਦੀ ਤਾਂ ਜ਼ਿੰਦਗੀ ਹਰਾਮ ਕਰਤੀ ਘਰੇ। ਟੈਨਸ਼ਨ ਵਾਲੇ ਖਾ ਤੇਰੇ ਤੋਂ ਵੀ ਨਾਲ ਹੀ ਪਵਾਵਾਂਗੇ। ਰਾਤ ਡੱਫ ਦਾ ਤਾਂ ਬਹੁਤ ਪਿਆ ਸੀ ਤੂੰ।
ਕੋਈ ਨਹੀਂ, ਐਡੀ ਗੱਲਬਾਤ ਨਹੀਂ ਹੋਈ ਜਿੱਡੀ ਘਰੇ ਬਣਾ ਕੇ ਬਹਿ ਗਏ ਆ।
ਮੈਂ ਨਹੀਂ ਸਟੋਰੀਆਂ ਵੇਖੀਆਂ ਘਰਦਿਆਂ ਨੇ, ਸਨੋਵਰ ਨੇ ਪਾਈਆਂ ਹੋਈਆਂ ਸਾਰੀਆਂ।
ਉਹ ਵੀ ਖੱਚ ਹੈਗਾ, ਰੱਜੇ ਨੂੰ ਪਤਾ ਨਹੀਂ ਲੱਗਾ ਕੀ ਪਾਉਣਾ ਕੀ ਨਹੀਂ।
ਰੱਜੇ ਹੁਣ ਰੱਜੇ। ਰਾਤ ਕੰਮ ਸੈੱਟ ਸੀ ਬਾਈ ਦਾ ਪੂਰਾ।
ਕੌਣ ਕਹਿੰਦਾ ਏ? ਐਵੇਂ ਸੈੱਟ ਹੀ।
ਰਾਤ ਤਾਂ ਸੈੱਟ ਸੀ ਮੋਟਾ ਬਾਈ।
ਕੌਣ ਕਹਿੰਦਾ?
ਰੰਧਾਵਾ ਰਣਜੀਤ।
ਐਵੇਂ ਸੈੱਟ, ਧੱਕੇ ਨਾਲ ਹੀ ਸੈੱਟ ਕਰੀ ਜਾਣ ਡਏ ਜੀ।
ਆਓ ਰਾਤ ਬਾਈ ਖਿਲਰ ਗਿਆ ਸੀ।
ਕੌਣ ਕਹਿੰਦਾ ਖਿੱਲਰ ਗਿਆ?
ਹੁਣ ਖਾਦ ਦਾ ਸਰਪੰਚ ਬਣਿਆ। ਕਿਵੇਂ ਅਲਕੋਹਲ ਦਾ ਅਸਰ?
ਲੈ ਕੋਲਾਂ ਕੂਲਾਂ ਕਿੱਥੇ ਖੜਦੀਆਂ ਜਦੋਂ ਜੱਟ ਹੋਣੀ ਫੋਨ 'ਚ ਹੋਣਾ। ਇਹ ਭੈਣ ਚੋ ਗਾਹ ਪਾਉਂਦੇ ਆਉਂਦੇ ਕੁੜੀ। ਅੱਜ ਮੈਂ ਰੋਡ ਰੂਲਰ ਨਹੀਂ ਧੱਕਦਾ ਤੁਰਿਆ ਆਉਂਦਾ, ਉਵੇਂ ਤੁਰਿਆ ਆਈਦਾ।
ਰਾਜੂ ਨੂੰ ਝੋਲੀ ਫੜਾ ਕੇ ਆਇਆ ਤੂੰ।
ਮੇਰਾ ਵੀ ਖੜਕ ਗਿਆ ਫੋਨ।
ਫੋਨ ਬੜੇ ਆਉਂਦੇ ਆ ਕਦਾ। ਲੈ ਵੀ
ਲੈ ਵੀ ਆ ਗੰਦੀ ਜੀ ਦਾੜੀ ਵੀ ਬਣਾ ਲਈ ਉਹਦੀ।
ਚਲੋ ਜੀ ਬਣਾ ਲਈ। 2 3 4 5 6 7 ਇਹ ਆ ਲੈ।
ਲੱਗੀ ਆ ਨਜ਼ਰ।
ਲੱਗੀ ਉਹ ਨਜ਼ਰ ਬਈ, ਮੈਂ ਤਜਰਬਾ ਏ, ਇਹ ਤਜਰਬਾ ਕਿ ਨਜ਼ਰ ਲੱਗ ਗਈ ਜੇ ਬਈ। ਨਹੀਂ ਮੰਨਦਾ ਏ,
ਹਾਂ ਠੀਕ।
ਹੁਣ ਮੰਨਿਆ ਹੀ ਲੱਗੀ ਸੀ ਨਜ਼ਰ।
ਓ ਰੁਕ ਜਾ ਮਾਮਾ।
ਓ ਜੱਟਾ ਆ ਜਾ, ਨਜ਼ਰ ਲੱਗ ਗਈ ਆ।
ਖਾਣ ਨੂੰ ਠੀਕ ਆ, ਮੈਂ ਗੱਲ ਕਰਕੇ ਚੱਲਿਆ।
ਦੇਖਿਆ?
ਕਹਿੰਦੇ ਚਲਾ ਜਾ।
ਨਹੀਂ ਨਹੀਂ, ਰੁਕੋ ਇੱਕ ਮਿੰਟ। ਰਾਤ ਨੂੰ ਬੰਦਾ ਐਸਿਡ ਮੋਟੇ ਹੋਣਾ ਦੀ ਪਾਰਟੀ ਆ ਇਸੇ ਬੰਦੇ ਕਰਕੇ ਘਰੇ ਵਿਗੜੀ ਹੋਈ ਜੇ। ਸ਼ਾਹ ਹੈਪੀ ਬਰਥਡੇ ਬਲੇਟਡ ਹੁੰਦਾ ਨਾ। Thank you ਤੁਸੀਂ ਕਿਹਾ ਹੀ ਨਹੀਂ ਕੋਈ ਪਾਰਟੀ ਪੂਲਟੀ ਸ਼ਾਹ।
ਪਾਰਟੀ ਨਾਲ ਮੂੰਹ ਮਿੱਠਾ ਕਰਾਣਾ, ਕੱਲ ਰੱਖੀ ਏਡੀ ਵੱਡੀ ਪਾਰਟੀ ਆ।
ਉਹ ਆਪਾਂ ਚੱਲਦੀ ਨਹੀਂ ਨਾ।
ਕੋਈ ਨਹੀਂ ਫਿਰ।
ਸਰ ਐਸਿਡ ਜ਼ਿਆਦਾ ਬਣ ਗਿਆ ਸੀ, ਹੁਣ ਰੱਖੀ ਹੋਈ ਦਵਾਈ ਨਾਲ।
ਉਹ ਇਹ ਥੱਲੇ ਰੱਖੋ ਯਾਰ, ਇਹਨੂੰ ਦੱਸੋ।
ਆ ਮੋਟੇ ਹਾਲ ਹੀ ਆ। ਬਸ ਠੀਕ, ਤੂੰ ਤੁਹਾਡਾ ਮਨ ਤਸੱਲੀ ਆ? ਤਸੱਲੀ ਆ?
ਸ਼ੁਕਰ ਦਾਤਿਆ।
ਆ ਤੇਰੇ ਹੱਥ 'ਚ ਉਹ ਚੀਜ਼ ਕੱਢ, ਹੋਰ ਹੀ ਤਰ੍ਹਾਂ ਲੱਗਣ ਡਈ ਸੀ। ਤੂੰ ਪਹਿਲਾਂ ਐ ਬੜੀ।
ਹੋਰ ਸ਼ਾਹ ਠੀਕ ਠਾਕ?
ਬਹੁਤ ਵਧੀਆ, ਬਹੁਤ।
ਮਿਲਦੇ ਆ ਚਾਰਾਂ ਪੰਜਾਂ ਦਿਨਾਂ ਨੂੰ ਫੇਰ ਆਪਾਂ ਬੈਕ ਟੂ ਬੇਸਿਕ ਤੇ।
ਬਿਲਕੁਲ।
ਕਿਹੜੇ ਸ਼ਹਿਰ ਭੇਜਣ ਲੱਗੇ ਮੈਨੂੰ?
ਕੈਨੇਡਾ।
ਨਹੀਂ, ਚਲ ਭੇਜ ਦੋ।
ਆਸਟ੍ਰੇਲੀਆ।
ਨਹੀਂ, ਕੈਨੇਡਾ ਹੀ ਠੀਕ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।